ਕਿ ਮੈਂ SHEETAL ANGURAL, ਹਲਕਾ ਜਲੰਧਰ ਵੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੁਸੀਂ ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਪਿਆਰ ਅਤੇ ਆਸ਼ੀਰਵਾਦ ਦਿੱਤਾ ਹੈ। ਕੱਲ 20 ਤਰੀਕ ਸਵੇਰੇ 10 ਵਜੇ ਮੈਂ ਜਿਹੜੀ ਇਲੈਕਸ਼ਨ ਦੇ ਕਾਗਜ਼ ਦਾਖਲ ਕਰਨ ਦੇ ਲਈ ਜਾ ਰਿਹਾ। ਤੁਸੀਂ ਮੈਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੈਨੂੰ ਆਸ਼ੀਰਵਾਦ ਪਿਆਰ ਦੇਣ ਦੇ ਲਈ ਆ ਰਹੇ ਆ, ਉੱਥੇ ਤੁਸੀਂ ਵੀ ਕੱਲ ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਓ। ਬਸਤੀ 9 Evening College ਹਮੇਸ਼ਾ ਹੀ ਤੁਹਾਡਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਮਿਲਦਾ ਰਿਹਾ ਕਿ ਇਸ ਜਲੰਧਰ ਦੀ ਤਰੱਕੀ ਦੇ ਲਈ, ਇਸ ਜਲੰਧਰ ਸ਼ਹਿਰ ਦੇ ਲਈ ਜਿਹੜੀ ਇਹ ਵੋਟ ਇਸ ਵਾਰ ਤੁਸੀਂ ਮੈਨੂੰ ਦੇ ਸਕੋ ਕਿ ਮੈਂ ਤੁਹਾਡੇ ਹੱਕਾਂ ਦੀ ਜਿਹੜੀ ਜਾ ਕੇ ਲੜਾਈ ਲੜ ਸਕਾਂ ਔਰ ਵਿਧਾਨ ਸਭਾ ਦੇ ਵਿੱਚ ਇਸ ਜਲੰਧਰ ਦੀ ਰਹਿਨਮਾਈ ਕਰ ਸਕਾਂ। ਉਹਦੇ ਲਈ ਜਿਹੜੇ ਕੱਲ ਕਾਗਜ਼ ਦਾਖਲ ਕਰਾਉਣ ਦੇ ਲਈ ਮੈਂ ਜਾ ਰਿਹਾ, ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਉੱਥੇ ਪਹੁੰਚੋ। ਇਹੀ ਅਪੀਲ ਕਰਨ ਦੇ ਲਈ ਮੈਂ ਤੁਹਾਡੇ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਜਿਹੜੀ ਮੇਰੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਸਾਥੀਓ ਨਮਸਕਾਰ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਮੈਂ ਤੁਹਾਨੂੰ ਬੇਨਤੀ ਕਰਨ ਦੇ ਲਈ ਆਇਆ ਕਿ ਮੈਂ SHEETAL ANGURAL, ਹਲਕਾ ਜਲੰਧਰ ਵੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੁਸੀਂ ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਪਿਆਰ ਅਤੇ ਆਸ਼ੀਰਵਾਦ ਦਿੱਤਾ ਹੈ। ਕੱਲ 20 ਤਰੀਕ ਸਵੇਰੇ 10 ਵਜੇ ਮੈਂ ਜਿਹੜੀ ਇਲੈਕਸ਼ਨ ਦੇ ਕਾਗਜ਼ ਦਾਖਲ ਕਰਨ ਦੇ ਲਈ ਜਾ ਰਿਹਾ। ਤੁਸੀਂ ਮੈਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੈਨੂੰ ਆਸ਼ੀਰਵਾਦ ਪਿਆਰ ਦੇਣ ਦੇ ਲਈ ਆ ਰਹੇ ਆ, ਉੱਥੇ ਤੁਸੀਂ ਵੀ ਕੱਲ ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਓ। ਬਸਤੀ 9 Evening College ਹਮੇਸ਼ਾ ਹੀ ਤੁਹਾਡਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਮਿਲਦਾ ਰਿਹਾ ਕਿ ਇਸ ਜਲੰਧਰ ਦੀ ਤਰੱਕੀ ਦੇ ਲਈ, ਇਸ ਜਲੰਧਰ ਸ਼ਹਿਰ ਦੇ ਲਈ ਜਿਹੜੀ ਇਹ ਵੋਟ ਇਸ ਵਾਰ ਤੁਸੀਂ ਮੈਨੂੰ ਦੇ ਸਕੋ ਕਿ ਮੈਂ ਤੁਹਾਡੇ ਹੱਕਾਂ ਦੀ ਜਿਹੜੀ ਜਾ ਕੇ ਲੜਾਈ ਲੜ ਸਕਾਂ ਔਰ ਵਿਧਾਨ ਸਭਾ ਦੇ ਵਿੱਚ ਇਸ ਜਲੰਧਰ ਦੀ ਰਹਿਨਮਾਈ ਕਰ ਸਕਾਂ। ਉਹਦੇ ਲਈ ਜਿਹੜੇ ਕੱਲ ਕਾਗਜ਼ ਦਾਖਲ ਕਰਾਉਣ ਦੇ ਲਈ ਮੈਂ ਜਾ ਰਿਹਾ, ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਉੱਥੇ ਪਹੁੰਚੋ। ਇਹੀ ਅਪੀਲ ਕਰਨ ਦੇ ਲਈ ਮੈਂ ਤੁਹਾਡੇ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਜਿਹੜੀ ਮੇਰੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਸਾਥੀਓ ਨਮਸਕਾਰ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਮੈਂ ਤੁਹਾਨੂੰ ਬੇਨਤੀ ਕਰਨ ਦੇ ਲਈ ਆਇਆ ਕਿ ਮੈਂ SHEETAL ANGURAL, ਹਲਕਾ ਜਲੰਧਰ ਵੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੁਸੀਂ ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਪਿਆਰ ਅਤੇ ਆਸ਼ੀਰਵਾਦ ਦਿੱਤਾ ਹੈ।
ਕੱਲ 20 ਤਰੀਕ ਸਵੇਰੇ 10 ਵਜੇ ਮੈਂ ਜਿਹੜੀ ਇਲੈਕਸ਼ਨ ਦੇ ਕਾਗਜ਼ ਦਾਖਲ ਕਰਨ ਦੇ ਲਈ ਜਾ ਰਿਹਾ। ਤੁਸੀਂ ਮੈਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੈਨੂੰ ਆਸ਼ੀਰਵਾਦ ਪਿਆਰ ਦੇਣ ਦੇ ਲਈ ਆ ਰਹੇ ਆ, ਉੱਥੇ ਤੁਸੀਂ ਵੀ ਕੱਲ ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਓ। ਬਸਤੀ 9 Evening College ਹਮੇਸ਼ਾ ਹੀ ਤੁਹਾਡਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਮਿਲਦਾ ਰਿਹਾ ਕਿ ਇਸ ਜਲੰਧਰ ਦੀ ਤਰੱਕੀ ਦੇ ਲਈ, ਇਸ ਜਲੰਧਰ ਸ਼ਹਿਰ ਦੇ ਲਈ ਜਿਹੜੀ ਇਹ ਵੋਟ ਇਸ ਵਾਰ ਤੁਸੀਂ ਮੈਨੂੰ ਦੇ ਸਕੋ ਕਿ ਮੈਂ ਤੁਹਾਡੇ ਹੱਕਾਂ ਦੀ ਜਿਹੜੀ ਜਾ ਕੇ ਲੜਾਈ ਲੜ ਸਕਾਂ ਔਰ ਵਿਧਾਨ ਸਭਾ ਦੇ ਵਿੱਚ ਇਸ ਜਲੰਧਰ ਦੀ ਰਹਿਨਮਾਈ ਕਰ ਸਕਾਂ। ਉਹਦੇ ਲਈ ਜਿਹੜੇ ਕੱਲ ਕਾਗਜ਼ ਦਾਖਲ ਕਰਾਉਣ ਦੇ ਲਈ ਮੈਂ ਜਾ ਰਿਹਾ, ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਉੱਥੇ ਪਹੁੰਚੋ। ਇਹੀ ਅਪੀਲ ਕਰਨ ਦੇ ਲਈ ਮੈਂ ਤੁਹਾਡੇ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਜਿਹੜੀ ਮੇਰੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਸਾਥੀਓ ਨਮਸਕਾਰ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਮੈਂ ਤੁਹਾਨੂੰ ਬੇਨਤੀ ਕਰਨ ਦੇ ਲਈ ਆਇਆ ਕਿ ਮੈਂ SHEETAL ANGURAL, ਹਲਕਾ ਜਲੰਧਰ ਵੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੁਸੀਂ ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਪਿਆਰ ਅਤੇ ਆਸ਼ੀਰਵਾਦ ਦਿੱਤਾ ਹੈ। ਕੱਲ 20 ਤਰੀਕ ਸਵੇਰੇ 10 ਵਜੇ ਮੈਂ ਜਿਹੜੀ ਇਲੈਕਸ਼ਨ ਦੇ ਕਾਗਜ਼ ਦਾਖਲ ਕਰਨ ਦੇ ਲਈ ਜਾ ਰਿਹਾ। ਤੁਸੀਂ ਮੈਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੈਨੂੰ ਆਸ਼ੀਰਵਾਦ ਪਿਆਰ ਦੇਣ ਦੇ ਲਈ ਆ ਰਹੇ ਆ, ਉੱਥੇ ਤੁਸੀਂ ਵੀ ਕੱਲ ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਓ। ਬਸਤੀ 9 Evening College ਹਮੇਸ਼ਾ ਹੀ ਤੁਹਾਡਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਮਿਲਦਾ ਰਿਹਾ ਕਿ ਇਸ ਜਲੰਧਰ ਦੀ ਤਰੱਕੀ ਦੇ ਲਈ, ਇਸ ਜਲੰਧਰ ਸ਼ਹਿਰ ਦੇ ਲਈ ਜਿਹੜੀ ਇਹ ਵੋਟ ਇਸ ਵਾਰ ਤੁਸੀਂ ਮੈਨੂੰ ਦੇ ਸਕੋ ਕਿ ਮੈਂ ਤੁਹਾਡੇ ਹੱਕਾਂ ਦੀ ਜਿਹੜੀ ਜਾ ਕੇ ਲੜਾਈ ਲੜ ਸਕਾਂ ਔਰ ਵਿਧਾਨ ਸਭਾ ਦੇ ਵਿੱਚ ਇਸ ਜਲੰਧਰ ਦੀ ਰਹਿਨਮਾਈ ਕਰ ਸਕਾਂ। ਉਹਦੇ ਲਈ ਜਿਹੜੇ ਕੱਲ ਕਾਗਜ਼ ਦਾਖਲ ਕਰਾਉਣ ਦੇ ਲਈ ਮੈਂ ਜਾ ਰਿਹਾ, ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਉੱਥੇ ਪਹੁੰਚੋ। ਇਹੀ ਅਪੀਲ ਕਰਨ ਦੇ ਲਈ ਮੈਂ ਤੁਹਾਡੇ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਜਿਹੜੀ ਮੇਰੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਸਾਥੀਓ ਨਮਸਕਾਰ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਮੈਂ ਤੁਹਾਨੂੰ ਬੇਨਤੀ ਕਰਨ ਦੇ ਲਈ ਆਇਆ ਕਿ ਮੈਂ SHEETAL ANGURAL, ਹਲਕਾ ਜਲੰਧਰ ਵੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੁਸੀਂ ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਪਿਆਰ ਅਤੇ ਆਸ਼ੀਰਵਾਦ ਦਿੱਤਾ ਹੈ। ਕੱਲ 20 ਤਰੀਕ ਸਵੇਰੇ 10 ਵਜੇ ਮੈਂ ਜਿਹੜੀ ਇਲੈਕਸ਼ਨ ਦੇ ਕਾਗਜ਼ ਦਾਖਲ ਕਰਨ ਦੇ ਲਈ ਜਾ ਰਿਹਾ। ਤੁਸੀਂ ਮੈਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੈਨੂੰ ਆਸ਼ੀਰਵਾਦ ਪਿਆਰ ਦੇਣ ਦੇ ਲਈ ਆ ਰਹੇ ਆ, ਉੱਥੇ ਤੁਸੀਂ ਵੀ ਕੱਲ ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਓ। ਬਸਤੀ 9 Evening College ਹਮੇਸ਼ਾ ਹੀ ਤੁਹਾਡਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਮਿਲਦਾ ਰਿਹਾ ਕਿ ਇਸ ਜਲੰਧਰ ਦੀ ਤਰੱਕੀ ਦੇ ਲਈ, ਇਸ ਜਲੰਧਰ ਸ਼ਹਿਰ ਦੇ ਲਈ ਜਿਹੜੀ ਇਹ ਵੋਟ ਇਸ ਵਾਰ ਤੁਸੀਂ ਮੈਨੂੰ ਦੇ ਸਕੋ ਕਿ ਮੈਂ ਤੁਹਾਡੇ ਹੱਕਾਂ ਦੀ ਜਿਹੜੀ ਜਾ ਕੇ ਲੜਾਈ ਲੜ ਸਕਾਂ ਔਰ ਵਿਧਾਨ ਸਭਾ ਦੇ ਵਿੱਚ ਇਸ ਜਲੰਧਰ ਦੀ ਰਹਿਨੁਮਾਈ ਕਰ ਸਕਾਂ। ਉਹਦੇ ਲਈ ਜਿਹੜੇ ਕੱਲ੍ਹ ਕਾਗਜ਼ ਦਾਖਲ ਕਰਾਉਣ ਦੇ ਲਈ ਮੈਂ ਜਾ ਰਿਹਾ, ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਉੱਥੇ ਪਹੁੰਚੋ। ਇਹੀ ਅਪੀਲ ਕਰਨ ਦੇ ਲਈ ਮੈਂ ਤੁਹਾਡੇ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਜਿਹੜੀ ਮੇਰੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਸਾਥੀਓ ਨਮਸਕਾਰ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਮੈਂ ਤੁਹਾਨੂੰ ਬੇਨਤੀ ਕਰਨ ਦੇ ਲਈ ਆਇਆ ਕਿ ਮੈਂ SHEETAL ANGURAL, ਹਲਕਾ ਜਲੰਧਰ ਵੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੁਸੀਂ ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਪਿਆਰ ਅਤੇ ਆਸ਼ੀਰਵਾਦ ਦਿੱਤਾ ਹੈ। ਕੱਲ੍ਹ 20 ਤਰੀਕ ਸਵੇਰੇ 10 ਵਜੇ ਮੈਂ ਜਿਹੜੀ ਇਲੈਕਸ਼ਨ ਦੇ ਕਾਗਜ਼ ਦਾਖਲ ਕਰਨ ਦੇ ਲਈ ਜਾ ਰਿਹਾ। ਤੁਸੀਂ ਮੈਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੈਨੂੰ ਆਸ਼ੀਰਵਾਦ ਪਿਆਰ ਦੇਣ ਦੇ ਲਈ ਆ ਰਹੇ ਆ, ਉੱਥੇ ਤੁਸੀਂ ਵੀ ਕੱਲ੍ਹ ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਓ। ਬਸਤੀ 9 Evening College. ਹਮੇਸ਼ਾ ਹੀ ਤੁਹਾਡਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਮਿਲਦਾ ਰਿਹਾ ਕਿ ਇਸ ਜਲੰਧਰ ਦੀ ਤਰੱਕੀ ਦੇ ਲਈ, ਇਸ ਜਲੰਧਰ ਸ਼ਹਿਰ ਦੇ ਲਈ ਜਿਹੜੀ ਇਹ ਵੋਟ ਇਸ ਵਾਰ ਤੁਸੀਂ ਮੈਨੂੰ ਦੇ ਸਕੋ ਕਿ ਮੈਂ ਤੁਹਾਡੇ ਹੱਕਾਂ ਦੀ ਜਿਹੜੀ ਜਾ ਕੇ ਲੜਾਈ ਲੜ ਸਕਾਂ ਔਰ ਵਿਧਾਨ ਸਭਾ ਦੇ ਵਿੱਚ ਇਸ ਜਲੰਧਰ ਦੀ ਰਹਿਨੁਮਾਈ ਕਰ ਸਕਾਂ। ਉਹਦੇ ਲਈ ਜਿਹੜੇ ਕੱਲ੍ਹ ਕਾਗਜ਼ ਦਾਖਲ ਕਰਾਉਣ ਦੇ ਲਈ ਮੈਂ ਜਾ ਰਿਹਾ, ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਉੱਥੇ ਪਹੁੰਚੋ। ਇਹੀ ਅਪੀਲ ਕਰਨ ਦੇ ਲਈ ਮੈਂ ਤੁਹਾਡੇ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਜਿਹੜੀ ਮੇਰੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਸਾਥੀਓ ਨਮਸਕਾਰ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਮੈਂ ਤੁਹਾਨੂੰ ਬੇਨਤੀ ਕਰਨ ਦੇ ਲਈ ਆਇਆ ਕਿ ਮੈਂ SHEETAL ANGURAL, ਹਲਕਾ ਜਲੰਧਰ ਵੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੁਸੀਂ ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਪਿਆਰ ਅਤੇ ਆਸ਼ੀਰਵਾਦ ਦਿੱਤਾ ਹੈ। ਕੱਲ੍ਹ 20 ਤਰੀਕ ਸਵੇਰੇ 10 ਵਜੇ ਮੈਂ ਜਿਹੜੀ ਇਲੈਕਸ਼ਨ ਦੇ ਕਾਗਜ਼ ਦਾਖਲ ਕਰਨ ਦੇ ਲਈ ਜਾ ਰਿਹਾ। ਤੁਸੀਂ ਮੈਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੈਨੂੰ ਆਸ਼ੀਰਵਾਦ ਪਿਆਰ ਦੇਣ ਦੇ ਲਈ ਆ ਰਹੇ ਆ, ਉੱਥੇ ਤੁਸੀਂ ਵੀ ਕੱਲ੍ਹ ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਓ। ਬਸਤੀ 9 Evening College. ਹਮੇਸ਼ਾ ਹੀ ਤੁਹਾਡਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਮਿਲਦਾ ਰਿਹਾ ਕਿ ਇਸ ਜਲੰਧਰ ਦੀ ਤਰੱਕੀ ਦੇ ਲਈ, ਇਸ ਜਲੰਧਰ ਸ਼ਹਿਰ ਦੇ ਲਈ ਜਿਹੜੀ ਇਹ ਵੋਟ ਇਸ ਵਾਰ ਤੁਸੀਂ ਮੈਨੂੰ ਦੇ ਸਕੋ ਕਿ ਮੈਂ ਤੁਹਾਡੇ ਹੱਕਾਂ ਦੀ ਜਿਹੜੀ ਜਾ ਕੇ ਲੜਾਈ ਲੜ ਸਕਾਂ ਔਰ ਵਿਧਾਨ ਸਭਾ ਦੇ ਵਿੱਚ ਇਸ ਜਲੰਧਰ ਦੀ ਰਹਿਨੁਮਾਈ ਕਰ ਸਕਾਂ। ਉਹਦੇ ਲਈ ਜਿਹੜੇ ਕੱਲ੍ਹ ਕਾਗਜ਼ ਦਾਖਲ ਕਰਾਉਣ ਦੇ ਲਈ ਮੈਂ ਜਾ ਰਿਹਾ, ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਉੱਥੇ ਪਹੁੰਚੋ। ਇਹੀ ਅਪੀਲ ਕਰਨ ਦੇ ਲਈ ਮੈਂ ਤੁਹਾਡੇ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਜਿਹੜੀ ਮੇਰੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।
ਸਾਥੀਓ ਨਮਸਕਾਰ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਮੈਂ ਤੁਹਾਨੂੰ ਬੇਨਤੀ ਕਰਨ ਦੇ ਲਈ ਆਇਆ ਕਿ ਮੈਂ SHEETAL ANGURAL, ਹਲਕਾ ਜਲੰਧਰ ਵੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੁਸੀਂ ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਪਿਆਰ ਅਤੇ ਆਸ਼ੀਰਵਾਦ ਦਿੱਤਾ ਹੈ। ਕੱਲ 20 ਤਰੀਕ ਸਵੇਰੇ 10 ਵਜੇ ਮੈਂ ਜਿਹੜੀ ਇਲੈਕਸ਼ਨ ਦੇ ਕਾਗਜ਼ ਦਾਖਲ ਕਰਨ ਦੇ ਲਈ ਜਾ ਰਿਹਾ। ਤੁਸੀਂ ਮੈਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੈਨੂੰ ਆਸ਼ੀਰਵਾਦ ਪਿਆਰ ਦੇਣ ਦੇ ਲਈ ਆ ਰਹੇ ਆ, ਉੱਥੇ ਤੁਸੀਂ ਵੀ ਕੱਲ ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਓ। ਬਸਤੀ 9 Evening College ਹਮੇਸ਼ਾ ਹੀ ਤੁਹਾਡਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਮਿਲਦਾ ਰਿਹਾ ਕਿ ਇਸ ਜਲੰਧਰ ਦੀ ਤਰੱਕੀ ਦੇ ਲਈ, ਇਸ ਜਲੰਧਰ ਸ਼ਹਿਰ ਦੇ ਲਈ ਜਿਹੜੀ ਇਹ ਵੋਟ ਇਸ ਵਾਰ ਤੁਸੀਂ ਮੈਨੂੰ ਦੇ ਸਕੋ ਕਿ ਮੈਂ ਤੁਹਾਡੇ ਹੱਕਾਂ ਦੀ ਜਿਹੜੀ ਜਾ ਕੇ ਲੜਾਈ ਲੜ ਸਕਾਂ ਔਰ ਵਿਧਾਨ ਸਭਾ ਦੇ ਵਿੱਚ ਇਸ ਜਲੰਧਰ ਦੀ ਰਹਿਨਮਾਈ ਕਰ ਸਕਾਂ। ਉਹਦੇ ਲਈ ਜਿਹੜੇ ਕੱਲ ਕਾਗਜ਼ ਦਾਖਲ ਕਰਾਉਣ ਦੇ ਲਈ ਮੈਂ ਜਾ ਰਿਹਾ, ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਉੱਥੇ ਪਹੁੰਚੋ। ਇਹੀ ਅਪੀਲ ਕਰਨ ਦੇ ਲਈ ਮੈਂ ਤੁਹਾਡੇ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਜਿਹੜੀ ਮੇਰੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਸਾਥੀਓ ਨਮਸਕਾਰ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਮੈਂ ਤੁਹਾਨੂੰ ਬੇਨਤੀ ਕਰਨ ਦੇ ਲਈ ਆਇਆ ਕਿ ਮੈਂ SHEETAL ANGURAL, ਹਲਕਾ ਜਲੰਧਰ ਵੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੁਸੀਂ ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਪਿਆਰ ਅਤੇ ਆਸ਼ੀਰਵਾਦ ਦਿੱਤਾ ਹੈ। ਕੱਲ 20 ਤਰੀਕ ਸਵੇਰੇ 10 ਵਜੇ ਮੈਂ ਜਿਹੜੀ ਇਲੈਕਸ਼ਨ ਦੇ ਕਾਗਜ਼ ਦਾਖਲ ਕਰਨ ਦੇ ਲਈ ਜਾ ਰਿਹਾ। ਤੁਸੀਂ ਮੈਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੈਨੂੰ ਆਸ਼ੀਰਵਾਦ ਪਿਆਰ ਦੇਣ ਦੇ ਲਈ ਆ ਰਹੇ ਆ, ਉੱਥੇ ਤੁਸੀਂ ਵੀ ਕੱਲ ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਓ। ਬਸਤੀ 9 Evening College ਹਮੇਸ਼ਾ ਹੀ ਤੁਹਾਡਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਮਿਲਦਾ ਰਿਹਾ ਕਿ ਇਸ ਜਲੰਧਰ ਦੀ ਤਰੱਕੀ ਦੇ ਲਈ, ਇਸ ਜਲੰਧਰ ਸ਼ਹਿਰ ਦੇ ਲਈ ਜਿਹੜੀ ਇਹ ਵੋਟ ਇਸ ਵਾਰ ਤੁਸੀਂ ਮੈਨੂੰ ਦੇ ਸਕੋ ਕਿ ਮੈਂ ਤੁਹਾਡੇ ਹੱਕਾਂ ਦੀ ਜਿਹੜੀ ਜਾ ਕੇ ਲੜਾਈ ਲੜ ਸਕਾਂ ਔਰ ਵਿਧਾਨ ਸਭਾ ਦੇ ਵਿੱਚ ਇਸ ਜਲੰਧਰ ਦੀ ਰਹਿਨਮਾਈ ਕਰ ਸਕਾਂ। ਉਹਦੇ ਲਈ ਜਿਹੜੇ ਕੱਲ ਕਾਗਜ਼ ਦਾਖਲ ਕਰਾਉਣ ਦੇ ਲਈ ਮੈਂ ਜਾ ਰਿਹਾ, ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਉੱਥੇ ਪਹੁੰਚੋ। ਇਹੀ ਅਪੀਲ ਕਰਨ ਦੇ ਲਈ ਮੈਂ ਤੁਹਾਡੇ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਜਿਹੜੀ ਮੇਰੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਸਾਥੀਓ ਨਮਸਕਾਰ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਮੈਂ ਤੁਹਾਨੂੰ ਬੇਨਤੀ ਕਰਨ ਦੇ ਲਈ ਆਇਆ ਕਿ ਮੈਂ SHEETAL ANGURAL, ਹਲਕਾ ਜਲੰਧਰ ਵੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੁਸੀਂ ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਪਿਆਰ ਅਤੇ ਆਸ਼ੀਰਵਾਦ ਦਿੱਤਾ ਹੈ।
ਕੱਲ 20 ਤਰੀਕ ਸਵੇਰੇ 10 ਵਜੇ ਮੈਂ ਜਿਹੜੀ ਇਲੈਕਸ਼ਨ ਦੇ ਕਾਗਜ਼ ਦਾਖਲ ਕਰਨ ਦੇ ਲਈ ਜਾ ਰਿਹਾ। ਤੁਸੀਂ ਮੈਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੈਨੂੰ ਆਸ਼ੀਰਵਾਦ ਪਿਆਰ ਦੇਣ ਦੇ ਲਈ ਆ ਰਹੇ ਆ, ਉੱਥੇ ਤੁਸੀਂ ਵੀ ਕੱਲ ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਓ। ਬਸਤੀ 9 Evening College ਹਮੇਸ਼ਾ ਹੀ ਤੁਹਾਡਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਮਿਲਦਾ ਰਿਹਾ ਕਿ ਇਸ ਜਲੰਧਰ ਦੀ ਤਰੱਕੀ ਦੇ ਲਈ, ਇਸ ਜਲੰਧਰ ਸ਼ਹਿਰ ਦੇ ਲਈ ਜਿਹੜੀ ਇਹ ਵੋਟ ਇਸ ਵਾਰ ਤੁਸੀਂ ਮੈਨੂੰ ਦੇ ਸਕੋ ਕਿ ਮੈਂ ਤੁਹਾਡੇ ਹੱਕਾਂ ਦੀ ਜਿਹੜੀ ਜਾ ਕੇ ਲੜਾਈ ਲੜ ਸਕਾਂ ਔਰ ਵਿਧਾਨ ਸਭਾ ਦੇ ਵਿੱਚ ਇਸ ਜਲੰਧਰ ਦੀ ਰਹਿਨਮਾਈ ਕਰ ਸਕਾਂ। ਉਹਦੇ ਲਈ ਜਿਹੜੇ ਕੱਲ ਕਾਗਜ਼ ਦਾਖਲ ਕਰਾਉਣ ਦੇ ਲਈ ਮੈਂ ਜਾ ਰਿਹਾ, ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਉੱਥੇ ਪਹੁੰਚੋ। ਇਹੀ ਅਪੀਲ ਕਰਨ ਦੇ ਲਈ ਮੈਂ ਤੁਹਾਡੇ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਜਿਹੜੀ ਮੇਰੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਸਾਥੀਓ ਨਮਸਕਾਰ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਮੈਂ ਤੁਹਾਨੂੰ ਬੇਨਤੀ ਕਰਨ ਦੇ ਲਈ ਆਇਆ ਕਿ ਮੈਂ SHEETAL ANGURAL, ਹਲਕਾ ਜਲੰਧਰ ਵੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੁਸੀਂ ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਪਿਆਰ ਅਤੇ ਆਸ਼ੀਰਵਾਦ ਦਿੱਤਾ ਹੈ। ਕੱਲ 20 ਤਰੀਕ ਸਵੇਰੇ 10 ਵਜੇ ਮੈਂ ਜਿਹੜੀ ਇਲੈਕਸ਼ਨ ਦੇ ਕਾਗਜ਼ ਦਾਖਲ ਕਰਨ ਦੇ ਲਈ ਜਾ ਰਿਹਾ। ਤੁਸੀਂ ਮੈਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੈਨੂੰ ਆਸ਼ੀਰਵਾਦ ਪਿਆਰ ਦੇਣ ਦੇ ਲਈ ਆ ਰਹੇ ਆ, ਉੱਥੇ ਤੁਸੀਂ ਵੀ ਕੱਲ ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਓ। ਬਸਤੀ 9 Evening College ਹਮੇਸ਼ਾ ਹੀ ਤੁਹਾਡਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਮਿਲਦਾ ਰਿਹਾ ਕਿ ਇਸ ਜਲੰਧਰ ਦੀ ਤਰੱਕੀ ਦੇ ਲਈ, ਇਸ ਜਲੰਧਰ ਸ਼ਹਿਰ ਦੇ ਲਈ ਜਿਹੜੀ ਇਹ ਵੋਟ ਇਸ ਵਾਰ ਤੁਸੀਂ ਮੈਨੂੰ ਦੇ ਸਕੋ ਕਿ ਮੈਂ ਤੁਹਾਡੇ ਹੱਕਾਂ ਦੀ ਜਿਹੜੀ ਜਾ ਕੇ ਲੜਾਈ ਲੜ ਸਕਾਂ ਔਰ ਵਿਧਾਨ ਸਭਾ ਦੇ ਵਿੱਚ ਇਸ ਜਲੰਧਰ ਦੀ ਰਹਿਨਮਾਈ ਕਰ ਸਕਾਂ। ਉਹਦੇ ਲਈ ਜਿਹੜੇ ਕੱਲ ਕਾਗਜ਼ ਦਾਖਲ ਕਰਾਉਣ ਦੇ ਲਈ ਮੈਂ ਜਾ ਰਿਹਾ, ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਉੱਥੇ ਪਹੁੰਚੋ। ਇਹੀ ਅਪੀਲ ਕਰਨ ਦੇ ਲਈ ਮੈਂ ਤੁਹਾਡੇ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਜਿਹੜੀ ਮੇਰੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਸਾਥੀਓ ਨਮਸਕਾਰ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਮੈਂ ਤੁਹਾਨੂੰ ਬੇਨਤੀ ਕਰਨ ਦੇ ਲਈ ਆਇਆ ਕਿ ਮੈਂ SHEETAL ANGURAL, ਹਲਕਾ ਜਲੰਧਰ ਵੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੁਸੀਂ ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਪਿਆਰ ਅਤੇ ਆਸ਼ੀਰਵਾਦ ਦਿੱਤਾ ਹੈ। ਕੱਲ 20 ਤਰੀਕ ਸਵੇਰੇ 10 ਵਜੇ ਮੈਂ ਜਿਹੜੀ ਇਲੈਕਸ਼ਨ ਦੇ ਕਾਗਜ਼ ਦਾਖਲ ਕਰਨ ਦੇ ਲਈ ਜਾ ਰਿਹਾ। ਤੁਸੀਂ ਮੈਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੈਨੂੰ ਆਸ਼ੀਰਵਾਦ ਪਿਆਰ ਦੇਣ ਦੇ ਲਈ ਆ ਰਹੇ ਆ, ਉੱਥੇ ਤੁਸੀਂ ਵੀ ਕੱਲ ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਓ। ਬਸਤੀ 9 Evening College ਹਮੇਸ਼ਾ ਹੀ ਤੁਹਾਡਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਮਿਲਦਾ ਰਿਹਾ ਕਿ ਇਸ ਜਲੰਧਰ ਦੀ ਤਰੱਕੀ ਦੇ ਲਈ, ਇਸ ਜਲੰਧਰ ਸ਼ਹਿਰ ਦੇ ਲਈ ਜਿਹੜੀ ਇਹ ਵੋਟ ਇਸ ਵਾਰ ਤੁਸੀਂ ਮੈਨੂੰ ਦੇ ਸਕੋ ਕਿ ਮੈਂ ਤੁਹਾਡੇ ਹੱਕਾਂ ਦੀ ਜਿਹੜੀ ਜਾ ਕੇ ਲੜਾਈ ਲੜ ਸਕਾਂ ਔਰ ਵਿਧਾਨ ਸਭਾ ਦੇ ਵਿੱਚ ਇਸ ਜਲੰਧਰ ਦੀ ਰਹਿਨੁਮਾਈ ਕਰ ਸਕਾਂ। ਉਹਦੇ ਲਈ ਜਿਹੜੇ ਕੱਲ੍ਹ ਕਾਗਜ਼ ਦਾਖਲ ਕਰਾਉਣ ਦੇ ਲਈ ਮੈਂ ਜਾ ਰਿਹਾ, ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਉੱਥੇ ਪਹੁੰਚੋ। ਇਹੀ ਅਪੀਲ ਕਰਨ ਦੇ ਲਈ ਮੈਂ ਤੁਹਾਡੇ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਜਿਹੜੀ ਮੇਰੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਸਾਥੀਓ ਨਮਸਕਾਰ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਮੈਂ ਤੁਹਾਨੂੰ ਬੇਨਤੀ ਕਰਨ ਦੇ ਲਈ ਆਇਆ ਕਿ ਮੈਂ SHEETAL ANGURAL, ਹਲਕਾ ਜਲੰਧਰ ਵੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੁਸੀਂ ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਪਿਆਰ ਅਤੇ ਆਸ਼ੀਰਵਾਦ ਦਿੱਤਾ ਹੈ। ਕੱਲ੍ਹ 20 ਤਰੀਕ ਸਵੇਰੇ 10 ਵਜੇ ਮੈਂ ਜਿਹੜੀ ਇਲੈਕਸ਼ਨ ਦੇ ਕਾਗਜ਼ ਦਾਖਲ ਕਰਨ ਦੇ ਲਈ ਜਾ ਰਿਹਾ। ਤੁਸੀਂ ਮੈਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੈਨੂੰ ਆਸ਼ੀਰਵਾਦ ਪਿਆਰ ਦੇਣ ਦੇ ਲਈ ਆ ਰਹੇ ਆ, ਉੱਥੇ ਤੁਸੀਂ ਵੀ ਕੱਲ੍ਹ ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਓ। ਬਸਤੀ 9 Evening College. ਹਮੇਸ਼ਾ ਹੀ ਤੁਹਾਡਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਮਿਲਦਾ ਰਿਹਾ ਕਿ ਇਸ ਜਲੰਧਰ ਦੀ ਤਰੱਕੀ ਦੇ ਲਈ, ਇਸ ਜਲੰਧਰ ਸ਼ਹਿਰ ਦੇ ਲਈ ਜਿਹੜੀ ਇਹ ਵੋਟ ਇਸ ਵਾਰ ਤੁਸੀਂ ਮੈਨੂੰ ਦੇ ਸਕੋ ਕਿ ਮੈਂ ਤੁਹਾਡੇ ਹੱਕਾਂ ਦੀ ਜਿਹੜੀ ਜਾ ਕੇ ਲੜਾਈ ਲੜ ਸਕਾਂ ਔਰ ਵਿਧਾਨ ਸਭਾ ਦੇ ਵਿੱਚ ਇਸ ਜਲੰਧਰ ਦੀ ਰਹਿਨੁਮਾਈ ਕਰ ਸਕਾਂ। ਉਹਦੇ ਲਈ ਜਿਹੜੇ ਕੱਲ੍ਹ ਕਾਗਜ਼ ਦਾਖਲ ਕਰਾਉਣ ਦੇ ਲਈ ਮੈਂ ਜਾ ਰਿਹਾ, ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਉੱਥੇ ਪਹੁੰਚੋ। ਇਹੀ ਅਪੀਲ ਕਰਨ ਦੇ ਲਈ ਮੈਂ ਤੁਹਾਡੇ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਜਿਹੜੀ ਮੇਰੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਸਾਥੀਓ ਨਮਸਕਾਰ, ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ। ਮੈਂ ਤੁਹਾਨੂੰ ਬੇਨਤੀ ਕਰਨ ਦੇ ਲਈ ਆਇਆ ਕਿ ਮੈਂ SHEETAL ANGURAL, ਹਲਕਾ ਜਲੰਧਰ ਵੈਸਟ ਤੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੁਸੀਂ ਹਮੇਸ਼ਾ ਹੀ ਮੇਰੇ ਪਰਿਵਾਰ ਨੂੰ ਮੈਨੂੰ ਬਹੁਤ ਪਿਆਰ ਅਤੇ ਆਸ਼ੀਰਵਾਦ ਦਿੱਤਾ ਹੈ। ਕੱਲ੍ਹ 20 ਤਰੀਕ ਸਵੇਰੇ 10 ਵਜੇ ਮੈਂ ਜਿਹੜੀ ਇਲੈਕਸ਼ਨ ਦੇ ਕਾਗਜ਼ ਦਾਖਲ ਕਰਨ ਦੇ ਲਈ ਜਾ ਰਿਹਾ। ਤੁਸੀਂ ਮੈਨੂੰ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੈਨੂੰ ਆਸ਼ੀਰਵਾਦ ਪਿਆਰ ਦੇਣ ਦੇ ਲਈ ਆ ਰਹੇ ਆ, ਉੱਥੇ ਤੁਸੀਂ ਵੀ ਕੱਲ੍ਹ ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਆਓ। ਬਸਤੀ 9 Evening College. ਹਮੇਸ਼ਾ ਹੀ ਤੁਹਾਡਾ ਮੈਨੂੰ ਪਿਆਰ ਅਤੇ ਆਸ਼ੀਰਵਾਦ ਮਿਲਦਾ ਰਿਹਾ ਕਿ ਇਸ ਜਲੰਧਰ ਦੀ ਤਰੱਕੀ ਦੇ ਲਈ, ਇਸ ਜਲੰਧਰ ਸ਼ਹਿਰ ਦੇ ਲਈ ਜਿਹੜੀ ਇਹ ਵੋਟ ਇਸ ਵਾਰ ਤੁਸੀਂ ਮੈਨੂੰ ਦੇ ਸਕੋ ਕਿ ਮੈਂ ਤੁਹਾਡੇ ਹੱਕਾਂ ਦੀ ਜਿਹੜੀ ਜਾ ਕੇ ਲੜਾਈ ਲੜ ਸਕਾਂ ਔਰ ਵਿਧਾਨ ਸਭਾ ਦੇ ਵਿੱਚ ਇਸ ਜਲੰਧਰ ਦੀ ਰਹਿਨੁਮਾਈ ਕਰ ਸਕਾਂ। ਉਹਦੇ ਲਈ ਜਿਹੜੇ ਕੱਲ੍ਹ ਕਾਗਜ਼ ਦਾਖਲ ਕਰਾਉਣ ਦੇ ਲਈ ਮੈਂ ਜਾ ਰਿਹਾ, ਮੈਨੂੰ ਪਿਆਰ ਅਤੇ ਆਸ਼ੀਰਵਾਦ ਦੇਣ ਦੇ ਲਈ ਉੱਥੇ ਪਹੁੰਚੋ। ਇਹੀ ਅਪੀਲ ਕਰਨ ਦੇ ਲਈ ਮੈਂ ਤੁਹਾਡੇ ਵਿੱਚ ਆਇਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇਹ ਜਿਹੜੀ ਮੇਰੀ ਵੀਡੀਓ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।